ਬਹੁਤ ਬਹੁਤ ਜਿਹੜੀ ਅੱਜ ਪ੍ਰੈਸ ਦੇ ਸਾਰੇ ਵੀਰ ਆਏ ਨੇ, ਸਾਰਿਆਂ ਦਾ ਬਹੁਤ ਧੰਨਵਾਦ ਜੀ। ਅੱਜ ਤੁਹਾਨੂੰ ਵਿਸ਼ੇਸ਼ ਤੌਰ ਤੇ ਬੇਨਤੀ ਕਰਨ ਆਏ ਹਾਂ, ਅਸੀਂ ਕੌਮੀ ਇਨਸਾਫ਼ ਮੋਰਚਾ ਜੋ ਚੰਡੀਗੜ੍ਹ ਦੀਆਂ ਬਰੂਹਾਂ ਤੇ ਵਾਈ ਪੀ ਐਸ ਚੌਂਕ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਅਖੀਰ ਤੇ ਲੱਗਾ ਹੋਇਆ ਹੈ, ਅੱਜ ਉਹਨੂੰ ਵੀਹ ਮਹੀਨੇ ਤੇ ਸੋਲਾਂ ਦਿਨ ਹੋ ਗਏ, ਕੋਈ ਸਾਡੀ ਚੰਗੀ ਤਰ੍ਹਾਂ ਸੁਣਵਾਈ ਨਹੀਂ ਕੀਤੀ। ਇਹ ਤਿੰਨਾਂ ਸਰਕਾਰਾਂ ਵਿੱਚ ਹੀ ਕੇਸ ਹੈ, ਪੰਜਾਬ ਸਰਕਾਰ, ਯੂਟੀ, ਦਿੱਲੀ ਸਰਕਾਰ, ਸੈਂਟਰ ਸਰਕਾਰ ਤੇ ਦਿੱਲੀ ਸਰਕਾਰ। ਦਿੱਲੀ ਸਰਕਾਰ ਕੋਲ ਮਸਲਾ ਹੈ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੇ ਇੱਥੇ ਉਹਦੀ ਪ੍ਰੀਮੈਚੁਰ ਰਿਲੀਜ਼ ਕਰਨ ਦਾ, ਉਹਨਾਂ ਕੋਲ ਅਧਿਕਾਰ ਆ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਸ਼ਿਫਟ ਕਰਨ, ਤੇ ਦੂਸਰੇ ਦੋਹਾਂ ਕੋਲ ਨੇ, ਦੋਹਾਂ ਨੇ ਸਾਡੀ ਕਿਸੇ ਵੀ ਸਰਕਾਰ ਨੇ ਸੁਣੀ ਨਹੀਂ। ਹੁਣ ਅਸੀਂ ਅੱਕ ਥੱਕ ਕੇ ਇੱਕ ਵੱਡਾ ਪ੍ਰੋਗਰਾਮ ਉਲੀਕਣ ਜਾ ਰਹੇ ਹਾਂ ਜੀ। ਇੱਕ ਜਿਹੜਾ ਅਕਤੂਬਰ ਨੂੰ ਉਸ ਮਹਾਨ ਸ਼ਹੀਦਾਂ ਦੇ ਸਥਾਨ ਫਤਿਹਗੜ੍ਹ ਸਾਹਿਬ, ਜਿਹੜਾ ਵੱਡਾ ਗੁਰਦੁਆਰਾ ਸਾਹਿਬ ਆ, ਜਿੱਥੇ ਸਰਹੰਦ ਦੀਆਂ ਨੀਹਾਂ ਦੇ ਵਿੱਚ ਬੱਚਿਆਂ ਨੂੰ ਚਿਣਿਆ ਗਿਆ, ਉੱਥੋਂ ਬਹੁਤ ਵੱਡੇ ਕਾਫਲੇ ਦੇ ਵਿੱਚ ਸਾਡਾ ਇੱਕ ਰੋਸ ਮਾਰਚ ਆਵੇਗਾ, ਜਿਹੜਾ ਉਸ ਪੰਜਾਬ ਦੇ ਇਸ ਪੰਜਾਬ ਦੇ ਸੀਐਮ ਨੂੰ ਜਗਾਉਣ ਦੀ ਖਾਤਰ, ਗਵਰਨਰ ਨੂੰ ਜਗਾਉਣ ਦੀ ਖਾਤਰ ਅਸੀਂ ਸੀਐਮ ਗਵਰਨਰ ਹਾਊਸ ਜਾਵਾਂਗੇ। ਇਹ ਸਾਡਾ ਇੱਕ ਅਕਤੂਬਰ ਦਾ ਦਸ ਵਜੇ ਸਵੇਰੇ ਰੋਸ ਮਾਰਚ ਅਸੀਂ ਕੱਢਣ ਜਾ ਰਹੇ ਹਾਂ, ਜਿਹੜਾ ਬਹੁਤ ਵੱਡੇ ਕਾਫਲੇ 'ਚ ਹੋਵੇਗਾ। ਸਾਡੇ ਨਾਲ ਕਿਸਾਨ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਸਾਰਿਆਂ ਨੇ ਅਸੀਂ ਰਾਬਤਾ ਕਾਇਮ ਕੀਤਾ। ਇਹ ਬਹੁਤ ਵੱਡਾ ਪ੍ਰੋਗਰਾਮ ਉਲੀਕਣ ਜਾ ਰਹੇ ਹਾਂ ਤਾਂ ਕਿ ਉਹ ਜਿਹੜਾ ਸੀਐਮ ਹੈ, ਜਿਹੜਾ ਜਦੋਂ ਭਾਈ ਗੁਰਬਖਸ਼ ਸਿੰਘ ਜੀ ਹੋਣਾਂ ਨੇ ਅੰਬ ਸਾਹਿਬ ਗੁਰਦੁਆਰਾ ਸਾਹਿਬ ਭੁੱਖ ਹੜਤਾਲ ਰੱਖੀ ਸੀ, ਉੱਥੇ ਉਹ ਗੋਡੇ ਲੜ ਬੈਠ ਕੋਲ ਬੈਠ ਕੇ ਆਖਦਾ ਸੀ, ਤੁਹਾਡੀਆਂ ਮੰਗਾਂ ਜਾਇਜ਼ ਨੇ, ਤੁਰੰਤ ਸਰਕਾਰ ਨੂੰ ਬੰਦੀ ਸਿੰਘ ਰਿਹਾ ਕਰਨੇ ਚਾਹੀਦੇ ਨੇ। ਹੈਰਾਨਗੀ ਵਾਲੀ ਗੱਲ ਆ, ਉਹ ਕਿਹੜੀ ਉਹ ਕਿਹੋ ਜਿਹੀ ਕੁਰਸੀ ਆ ਸੀਐਮ ਦੀ? ਉਹ ਤੋਂ ਪਹਿਲਾਂ ਉਹੋ ਹੀ ਸੀਐਮ ਲੋਕਾਂ ਦਾ ਹੁੰਦਾ, ਲੋਕਾਂ ਦੀ ਆਵਾਜ਼ ਹੁੰਦਾ, ਲੋਕਾਂ ਲਈ ਹੁੰਦਾ ਤੇ ਲੋਕਾਂ ਵੱਲੋਂ ਚੁਣਿਆ ਜਾਂਦਾ, ਮੰਨਦਾ। ਪਰ ਜਦੋਂ ਸੀਐਮ ਦੀ ਕੁਰਸੀ ਤੇ ਬੈਠ ਗਿਆ, ਸਾਰਾ ਕੁਝ ਹੀ ਭੁੱਲ ਗਿਆ। ਇੱਕ ਵੇਰੀ ਵੀ ਇਸ ਪੰਜਾਬ ਦੇ ਸੀਐਮ ਨੇ, ਜਿਹੜਾ ਲੋਕਾਂ ਦਾ ਚੁਣਿਆ ਹੋਇਆ, ਉਹਨੇ ਕਦੀ ਵੀ ਰਾਬਤਾ ਕਾਇਮ ਨਹੀਂ ਕੀਤਾ। ਸਾਡੀਆਂ ਵਾਰ-ਵਾਰ ਸਾਡੀਆਂ ਮੰਗਾਂ ਵੱਲ ਧਿਆਨ ਦਿੱਤਾ। ਗਵਰਨਰ ਸਾਹਿਬ ਨੂੰ ਦੋ ਵਾਰੀ ਮਿਲੇ ਆ, ਉਹ ਵੀ ਲਾਰੇ ਲੱਪੇ ਲਾਏ ਗਏ। ਇਸ ਕਰਕੇ ਅਸੀਂ ਬਹੁਤ ਵੱਡਾ ਪ੍ਰੋਗਰਾਮ ਉਲੀਕਣ ਜਾ ਰਹੇ ਹਾਂ। ਤੁਹਾਡੇ ਸਹਿਯੋਗ ਦੀ ਜ਼ਰੂਰਤ ਹੈ। ਤੁਹਾਡੇ ਮਾਧਿਅਮ ਤੋਂ ਅਸੀਂ ਇਹ ਬੇਨਤੀ ਕਰਨੀ ਚਾਹੁੰਦੇ।
ਉਹ ਸਾਡੀ ਤੁਹਾਡੀ ਖਾਤਰ ਉਹਨਾਂ ਨੇ ਆਪਣੀ ਜਿਹੜੀ ਜਵਾਨੀ ਹੈ ਉਹ ਜੇਲ੍ਹਾਂ 'ਚ ਗਾਲ ਦਿੱਤੀ ਹੈ, ਕੁਰਬਾਨ ਕਰ ਦਿੱਤੀ ਹੈ। ਤੇ ਅਸੀਂ ਜਿਹੜਾ ਦੂਸਰਾ ਸਾਡੀ ਜਿਹੜੀ ਮੁੱਖ ਮੰਗ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਜਿਹੜੀ ਵਾਰ-ਵਾਰ ਬੇਅਦਬੀ ਹੋ ਰਹੀ ਹੈ, ਉਹ ਦੁੱਖ ਦੀ ਗੱਲ ਹੈ, ਕਿਸੇ ਹੋਰ ਮੁਲਕ 'ਚ ਨਹੀਂ ਹੋ ਰਹੀ, ਕਿਸੇ ਹੋਰ ਸਟੇਟ 'ਚ ਨਹੀਂ ਹੋ ਰਹੀ, ਉਹ ਕੇਵਲ ਤੇ ਕੇਵਲ ਪੰਜਾਬ 'ਚ ਵਾਰ-ਵਾਰ ਹੋ ਰਹੀ ਹੈ। ਉਹਦੇ ਵਾਸਤੇ ਸਖਤ ਕਾਨੂੰਨ ਬਣਾਉਣ ਲਈ ਅਸੀਂ ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਕਈ ਵਾਰੀ ਬੇਨਤੀ ਕਰ ਚੁੱਕੇ, ਹਜੇ ਤੱਕ ਕੋਈ ਕਾਨੂੰਨ ਨਹੀਂ ਬਣਿਆ। ਵਾਰ-ਵਾਰ ਕਦੀ ਕਿਸੇ ਤੇ ਐਨ ਐਸ ਏ ਲੱਗ ਜਾਂਦੀ ਹੈ, ਕਦੀ ਕਿਸੇ ਤੇ ਯੂ ਏ ਪੀ ਲੱਗ ਜਾਂਦੀ ਹੈ। ਅਸੀਂ ਅਸੀਂ ਮੰਨਣਾ ਸਾਡਾ ਕਿ ਉਸ ਬੰਦੇ ਦੇ ਯੂ ਏ ਪੀ ਜਾਂ ਐਨ ਐਸ ਏ ਲਾਉਣੀ ਚਾਹੀਦੀ, ਸਖਤ ਧਾਰਾਵਾਂ ਲੱਗਣੀਆਂ ਚਾਹੀਦੀਆਂ, ਜਿਹੜਾ ਸਮਾਜ ਵਿੱਚ ਕੁੜੱਤਣ ਪੈਦਾ ਕਰਦਾ, ਭਾਈਚਾਰਕ ਸਾਂਝ ਨੂੰ ਠੇਸ ਪਹੁੰਚਾਉਂਦਾ, ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵਾਰ-ਵਾਰ ਬੇਅਦਬੀ ਕਰਦਾ। ਇਸ ਕਰਕੇ ਅਸੀਂ ਉਹਦੇ ਵਾਸਤੇ ਜਿਹੜਾ ਸੁਪਰੀਮ ਕੋਰਟ ਦਾ ਆਰਡਰ ਵੀ ਆ ਚੁੱਕਾ ਹੈ ਕਿ ਲਾਈਵ ਗੁਰੂ ਆ, ਇਹਨੂੰ ਕੋਈ ਵੀ ਛੇੜਛਾੜ ਕਰੇਗਾ, ਜਿਸ ਤਰ੍ਹਾਂ ਇੱਕ ਲਾਈਵ ਬੰਦੇ ਦੀ ਸਜ਼ਾ ਮਿਲਦੀ ਕਤਲ ਦੀ ਤਿੰਨ ਸੌ ਦੋ ਦੀ, ਕਤਲ ਚੱਲਣਾ ਚਾਹੀਦਾ, ਘੱਟ ਤੋਂ ਘੱਟ ਉਮਰ ਕੈਦ ਹੋਣੀ ਚਾਹੀਦੀ। ਇਹ ਸਾਡੀਆਂ ਮੰਗਾਂ ਵੱਲ ਕਿਸੇ ਸਰਕਾਰ ਨੇ ਧਿਆਨ ਨਹੀਂ ਦਿੱਤਾ। ਅਸੀਂ ਉੱਥੇ ਬੈਠੇ ਹਾਂ, ਸਾਨੂੰ ਕੋਈ ਚਾਅ ਨਹੀਂ ਗਾ ਅਸੀਂ ਆਪਣੀਆਂ ਬਜ਼ੁਰਗ ਮਾਵਾਂ ਨੂੰ, ਬਜ਼ੁਰਗਾਂ ਨੂੰ, ਬੱਚਿਆਂ ਨੂੰ ਇੰਨੀ ਠੰਡਾਂ ਦੇ ਵਿੱਚ, ਇੰਨੀਆਂ ਧੁੱਪਾਂ ਦੇ ਵਿੱਚ, ਤਪਸ਼ਾਂ ਵਿੱਚ, ਬਾਰਿਸ਼ਾਂ ਦੇ ਵਿੱਚ ਤੰਬੂਆਂ 'ਚ ਬਿਠਾਈਏ। ਸਾਡੀ ਇੱਕ ਮਜਬੂਰੀ ਬਣ ਗਈ ਹੈ। ਤੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਕਹਿਣਾ ਚਾਹੁੰਦੇ ਹਾਂ, ਜਿਹੜੇ ਜਿਹੜੇ ਘੱਟ ਤੋਂ ਘੱਟ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ, ਜਿੱਥੇ ਜਿਹੜਾ ਸਾਂਝੀ ਵਾਲਤਾ ਦਾ ਪ੍ਰਤੀਕ ਹੈ, ਜਿਸ ਦਾ ਸਿਧਾਂਤ, ਉਸ ਗੁਰੂ ਨੂੰ ਵਾਰ-ਵਾਰ ਬੇਅਦਬੀ, ਉਸ ਉਹਦੀ ਅਸੀਂ ਉਹਦੇ ਲਈ ਨਿਆਂ ਚਾਹੁੰਦੇ ਹਾਂ। ਦੂਸਰਾ, ਬੰਦੀ ਸਿੰਘਾਂ ਜਿਨ੍ਹਾਂ ਨੇ ਪੰਜਾਬ ਦੀ ਪੱਗ ਬਚਾਈ, ਪੰਜਾਬ ਦੀ ਇੱਜ਼ਤ ਬਚਾਈ, ਜਦੋਂ ਉਹ ਇਹ ਕੰਮ ਨਾ ਕਰਦੇ ਹਾਲਾਤ ਅੱਜ ਪੰਜਾਬ ਦੇ ਹੋਰ ਹੋ ਜਾਣੇ ਸੀ। ਮੈਂ ਇੱਕ ਉਦਾਹਰਨ ਦੇਣੀ ਚਾਹੁੰਦਾ ਮੀਡੀਆ ਦੁਆਰਾ, ਸ਼ਾਇਦ ਕਿਸੇ ਨੇ ਅੱਗੇ ਸੁਣੀ ਹੋਵੇ। ਇਹ ਉੱਨੀ ਸੌ ਤਰਾਨਵੇਂ ਦੀ ਗੱਲ ਹੈ ਜੀ। ਆਟਵਾ ਪਾਰਲੀਮੈਂਟ ਹੈ ਉਹ ਜਿਹੜੀ ਕੈਨੇਡਾ ਦੀ, ਉਹਨਾਂ ਨੇ ਉਦੋਂ ਟੈਲੀਵਿਜ਼ਨ ਚੈਨਲ ਹੁੰਦੇ ਸਨ, ਉਹਨਾਂ ਨੇ ਪੁੱਛਿਆ, ਉਦੋਂ ਸਿੱਖ ਵੀ ਇਕੱਠੇ ਹੋਏ ਸਨ, ਪਾਰਲੀਮੈਂਟ ਮੈਂਬਰ ਵੀ ਸਨ, ਕਿ ਪੰਜਾਬ ਦੇ ਹਾਲਾਤ ਤਿੰਨ ਮਿੰਟ ਦੱਸੋ ਅੰਗਰੇਜ਼ੀ ਤੇ ਫ੍ਰੈਂਚ ਵਿੱਚ। ਮੈਂ ਕਿਹਾ ਮੈਂ ਤਿੰਨ ਕਿਸੇ ਕੋ ਕਈ ਬਹੁਤਿਆਂ ਨੂੰ ਵੀਰਾਂ ਨੂੰ ਫ੍ਰੈਂਚ ਨਹੀਂ ਵੀ ਆਉਂਦੀ ਸੀ, ਮੈਂ ਕਿਹਾ ਮੈਂ ਤਿੰਨਾਂ ਭਾਸ਼ਾ ਦੇ ਵਿੱਚ ਸਿਰਫ ਡੇਢ ਮਿੰਟ ਦੱਸਾਂਗਾ, ਕਿਉਂਕਿ ਉਸ ਸਮੇਂ ਪੱਤਰਕਾਰ ਪੰਜਾਬ 'ਚ ਆ ਨਹੀਂ ਸੀ ਸਕਦੇ, ਉਹਨਾਂ ਨੂੰ ਵੀਜ਼ਾ ਨਹੀਂ ਸੀ ਮਿਲਦਾ, ਐਂਟਰੀ ਨਹੀਂ ਸੀ ਮਿਲਦੀ। ਮੈਂ ਕਿਹਾ ਇਸ ਟਾਈਮ ਪੰਜਾਬ ਦੇ ਜੰਗਲ ਦਾ ਰਾਜ ਇਹੋ ਜਿਹਾ ਹੈ, ਕਿਸੇ ਵੀ ਪੁਲਿਸਮੈਨ ਨੇ, ਅਫਸਰ ਨੇ ਆਪਣੀ ਗਨ ਚੈੱਕ ਕਰਨੀ ਹੋਵੇ, ਪਿਸਟਲ ਚੈੱਕ ਕਰਨਾ ਹੋਵੇ, ਚੱਲਦਾ ਕਿ ਨਹੀਂ ਚੱਲਦਾ, ਉਹਨੂੰ ਕਿਸੇ ਵੀ ਜੰਗਲ ਜਾਣ ਦੀ ਲੋੜ ਨਹੀਂ, ਕਿਸੇ ਜਾਨਵਰ ਤੇ ਟੈਸਟ ਕਰਨ ਦੀ ਜ਼ਰੂਰਤ ਨਹੀਂ। ਉਹ ਕਿਸੇ ਵੀ ਪਿੰਡ ਜਾ ਕੇ ਕਿਸੇ ਵੀ ਕੇਸਾਧਾਰੀ ਨੌਜਵਾਨ ਨੂੰ ਜਿਹਦੀ ਕੇਸ ਕੇਸਰੀ ਦਸਤਾਰ ਸਜਾਈ ਹੈ, ਉਹਨੂੰ ਖਿੱਚ ਕੇ ਬਾਹਰ ਕੱਢ ਕੇ ਬਾਹਰ ਖੇਤਾਂ 'ਚ ਜਾ ਕੇ ਗੋਲੀ ਮਾਰ ਕੇ ਮਾਰ ਸਕਦਾ। ਇਹੋ ਜਿਹਾ ਜੰਗਲ ਦਾ ਰਾਜ ਹੈ। ਇਹ ਤਿੰਨ ਭਾਸ਼ਾਵਾਂ ਦੱਸਿਆ, ਹਾਹਾਕਾਰ ਮਚ ਗਈ। ਇਹ ਸੱਚ ਸੀ। ਪੰਜਾਬ ਦੇ ਵਿੱਚ ਉਹ ਹਾਲਾਤ ਬਣ ਗਏ ਸਨ, ਜੰਜਾਂ ਨਹੀਂ ਚੜੀਆਂ ਕਈ ਸਾਲ। ਖਾਸ ਤੌਰ ਤੇ ਮਾਝੇ ਦੇ ਵੀਰ ਜੀ ਹੁਣੀ ਬੈਠੇ ਨੇ ਗੁਰਦਾਸਪੁਰ ਤੋਂ, ਆਪਣੇ ਗੁਰਿੰਦਰ ਸਿੰਘ ਜੀ ਬਾਜਵਾ, ਜਿਨ੍ਹਾਂ ਨੇ ਐਮਪੀ ਦੀ ਇਲੈਕਸ਼ਨ ਵੀ ਲੜੀ ਹੈ। ਇੱਧਰ ਮਾਲਵੇ ਤੋਂ ਬੈਠੇ ਨੇ ਬੜੇ ਸਾਡੇ ਬਠਿੰਡਾ ਜੀ, ਹੋਰ ਸਾਡੇ ਸਾਰੇ ਪਤਵੰਤੇ ਬੈਠੇ ਨੇ, ਕਿਸਾਨ ਯੂਨੀਅਨ ਦੇ ਬੈਠੇ ਨੇ, ਜਿਹੜੇ ਸਿਆਣੇ ਨੇ, ਜਾਣਦੇ ਨੇ ਇਹੋ ਜਿਹੇ ਹਾਲਾਤ ਬਣਦੇ ਸੀ। ਉਹਨਾਂ ਨੇ ਐਸ ਵਾਈ ਐਲ ਨਹਿਰ ਵੀ ਆਪਣੀ ਕੁਰਬਾਨੀ ਕਰਕੇ, ਜਵਾਨੀ ਦੀ ਕੁਰਬਾਨੀ ਕਰਕੇ ਉਹ ਬੰਦ ਕਰਾਈ ਹੈ। ਪੰਜਾਬ ਦੀ ਬਿਹਤਰੀ ਲਈ, ਪੰਜਾਬ ਦੇ ਭਲੇ ਲਈ ਉਹਨਾਂ ਨੇ ਜੋ ਕੰਮ ਕੀਤਾ, ਕਾਜ ਕੀਤਾ। ਫਿਰ ਜੇ ਉਹਨਾਂ ਨੇ ਉਹਨਾਂ ਨੇ ਉਹ ਕਤਲ ਕੀਤਾ ਆ, ਬੇਅੰਤ ਦਾ ਕਤਲ ਕੀਤਾ, ਤੇ ਉਹਨਾਂ ਨੂੰ ਸਜ਼ਾ ਵੀ ਅੱਜ ਉਨੱਤੀ ਉਨੱਤੀ ਸਾਲ ਭੁਗਤ ਚੁੱਕੇ ਨੇ। ਪੰਜਾਬ ਦੀ ਕਿਸੇ ਵੀ ਸਟੇਟ ਦੇ ਵਿੱਚ ਕੋਈ ਇਹੋ ਜਿਹਾ ਕੇਸ ਨਹੀਂ ਲਿਆ ਸਕਦੇ ਜਿਹੜੇ ਤੀਹ ਤੀਹ ਬੱਤੀ ਸਾਲ ਕੈਦ ਭੁਗਤੀ ਹੋਏ ਬੰਦਾ ਹੋਵੇ ਜੇਲ੍ਹ ਦੇ ਵਿੱਚ, ਕੋਈ ਏਦਾਂ ਦਾ ਕੇਸ ਨਹੀਂ ਲਿਆ ਸਕਦੇ ਜਿਹਨੂੰ ਪੈਰੋਲ ਨਾ ਮਿਲੀ ਹੋਵੇ। ਇਹ ਸਿੱਖਾਂ ਨਾਲ ਅਨਜਸਟ ਕਿਉਂ ਹੋ ਰਹੀ ਹੈ? ਉਹਨਾਂ ਨੂੰ ਪੈਰੋਲ ਦਾ ਉਹਨਾਂ ਦਾ ਹੱਕ, ਜੋ ਸੰਵਿਧਾਨਕ ਹੱਕ, ਉਹ ਖੋਇਆ ਜਾ ਰਿਹਾ। ਇਸ ਕਰਕੇ ਹੀ ਵੱਡਾ ਰੋਸ ਮਾਰਚ ਕੱਢੇ। ਇਹ ਤੋਂ ਇਲਾਵਾ ਇੱਕ ਤਰੀਕ ਤੋਂ ਬਾਅਦ ਇੱਕ ਸਾਰੀਆਂ ਹੀ ਪੰਜਾਬ ਦੀਆਂ ਜਥੇਬੰਦੀਆਂ ਜਿਹੜੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਵਾਸਤੇ ਚਿੰਤਤ ਨੇ, ਫਿਕਰਮੰਦ ਨੇ, ਜਿਹੜੇ ਬੰਦੀ ਸਿੰਘਾਂ ਦੀ ਰਿਹਾਈ ਲਈ ਚਿੰਤਤ ਨੇ, ਫਿਕਰਮੰਦ ਨੇ, ਜਿਹੜੇ ਪੰਜਾਬ ਲਈ ਫਿਕਰਮੰਦ ਨੇ ਕਿ ਪੰਜਾਬ ਦਾ ਸਾਰਾ ਉਜਾੜਾ ਹੋ ਰਿਹਾ ਹੈ, ਪੰਜਾਬ ਦੀ ਬਰਬਾਦੀ ਹੋ ਰਹੀ ਹੈ, ਸਿੱਖੀ ਦਾ ਉਜਾੜਾ ਹੋ ਰਿਹਾ ਇਸ ਪੰਜਾਬ ਦੀ ਧਰਤੀ ਤੋਂ, ਉਹ ਸਾਰਿਆਂ ਨਾਲ ਰਾਬਤਾ ਕਾਇਮ ਕਰਕੇ ਇੱਕ ਵੱਡੀ ਵੱਡੀ ਐਜੀਟੇਸ਼ਨ ਚਲਾਵਾਂਗੇ, ਲੋਕਾਂ ਵਿੱਚ ਚੇਤਨਤਾ ਲਿਆਵਾਂਗੇ, ਲੋਕਾਂ ਨੂੰ ਦੱਸਾਂਗੇ ਕਿ ਲੋਕੋ ਤੁਸੀਂ ਕੁੱਟੇ ਗਏ, ਪੁੱਟੇ ਗਏ, ਲੁੱਟੇ ਗਏ। ਆਪਾਂ ਇਹ ਗੁਰੂਆਂ ਦੀ, ਸ਼ਹੀਦਾਂ ਦੀ ਜਿਹੜੀ ਪਾਕ ਪਵਿੱਤਰ ਧਰਤੀ ਆ, ਬਹੁਤ ਸੁੰਦਰ ਧਰਤੀ ਪੰਜਾਬ, ਉਹ ਰੰਗਲਾ ਪੰਜਾਬ ਜਿਹਦੇ ਜਿਹੜਾ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਸੀ, ਉੱਦਾਂ ਦਾ ਆਪਾਂ ਰੰਗਲਾ ਪੰਜਾਬ ਬਣਾਉਣ ਲਈ ਲੋਕਾਂ ਦੇ ਵਿੱਚ ਚੇਤਨਤਾ ਲਿਆਵਾਂਗੇ। ਸੋ ਇਸ ਕਰਕੇ ਤੁਹਾਨੂੰ ਅੱਜ ਤਕਲੀਫ ਦਿੱਤੀ ਆ। ਬੇਨਤੀ ਆ ਕਿ ਸਾਡੇ ਮਾਧਿਅਮ ਹਰ ਘਰ ਵਿੱਚੋਂ ਇੱਕ ਅਕਤੂਬਰ ਨੂੰ ਘੱਟ ਤੋਂ ਘੱਟ ਇੱਕ ਜੀ ਹਰ ਘਰ ਚੋਂ ਇਸ ਮੋਰਚੇ ਦੇ ਵਿੱਚ, ਇਸ ਜਿਹੜਾ ਰੋਸ ਮਾਰਚ ਆ, ਉਹਦੇ ਵਿੱਚ ਜ਼ਰੂਰ ਪਹੁੰਚੇ। ਇਹ ਹੱਥ ਜੋੜ ਕੇ ਬੇਨਤੀ ਆ, ਜਿਹੜੇ ਸੁੱਖ ਆਰਾਮਾਂ 'ਚ ਲੋਕ ਪਏ ਹੋਏ ਨੇ, ਵੀਰ ਪਏ ਹੋਏ ਨੇ, ਅਸੀਂ ਉਸੇ ਗੁਰੂ ਗ੍ਰੰਥ ਸਾਹਿਬ ਦੀ ਅਸੀਂ ਕਾਨੂੰਨ ਬਣਾਉਣਾ ਚਾਹੁੰਦੇ ਜਿਹਨੂੰ ਰੋ ਲੋਕ ਰੋਜ਼ ਲੋਕ ਸਵੇਰ ਸ਼ਾਮ ਮੱਥਾ ਟੇਕਦੇ ਨੇ। ਅਸੀਂ ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਲਈ ਚਾਹੁੰਦੇ ਜਿਨ੍ਹਾਂ ਨੇ ਸਿੱਖ ਕੌਮ ਲਈ ਐਡੀ ਵੱਡੀ ਕੁਰਬਾਨੀ ਆਪਣੀ ਜਵਾਨੀ ਦੀ ਵਾਰੀ ਹੈ। ਸੋ ਬੇਨਤੀ ਹੈ ਕਿ ਆਪਣੇ ਸੁੱਖ ਆਰਾਮ ਛੱਡ ਕੇ ਥੋੜੇ ਜਿਹੇ ਆਪਾਂ ਸਿਰ ਵਾਰਨੇ ਨਹੀਂ, ਸਿਰ ਵਾਰਨੇ ਨਹੀਂ, ਸਿਰਾਂ ਨੂੰ ਜੋੜ ਕੇ, ਸਿਰ ਜੋੜ ਕੇ ਉਹਨਾਂ ਤੋਂ ਆਪਾਂ ਕੰਮ ਲੈਣਾ। ਜਦੋਂ ਸਿਰ ਜੋੜ ਕੇ ਇਹ ਮਾਰਚ ਏਡਾ ਵੱਡਾ ਕੱਢਿਆ ਤੇ ਸਰਕਾਰ ਦੀ ਨੀਂਦ ਹਰਾਮ ਕਰਾਂਗੇ, ਸਰਕਾਰ ਨੂੰ ਮਜਬੂਰ ਕਰਾਂਗੇ, ਜਿਹੜੀਆਂ ਸਾਡੀਆਂ ਬਿਲਕੁਲ ਜਾਇਜ਼ ਮੰਗਾਂ ਨੇ ਉਹ ਉਹ ਉਹਨਾਂ ਨੂੰ ਮਨਾਉਣ ਲਈ ਅਸੀਂ ਮਜਬੂਰ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਇਹ ਵੀਰ ਜੀ ਨੇ ਬਲਵੀਰ ਸਿੰਘ ਜੀ ਬਠਿੰਡਾ ਜੀ, ਇਹ ਤੇ ਸਾਡੇ ਬਾਜਵਾ ਸਾਹਿਬ ਹੋਣੀ ਇੱਕ ਇੱਕ ਦੋ ਦੋ ਮਿੰਟ ਇਸੇ ਪ੍ਰਤੀ ਵਿਚਾਰ ਕਰਨ ਕਿ ਕਿਸੇ ਦਾ ਵੀ ਸਵਾਲ ਹੋਵੇ ਉਹ ਤੋਂ ਬਾਅਦ ਚ ਕਰ ਲੈਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਤਰੀਕ ਦੇ ਮਾਰਚ ਬਾਰੇ ਕੌਮੀ ਇਨਸਾਫ਼ ਮੋਰਚੇ ਦੇ ਕਨਵੀਨਰ ਸਰਦਾਰ ਪਾਲ ਸਿੰਘ ਨੇ ਬੜੀ ਵਿਸਤਾਰ 'ਚ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਤੇ ਸਮੁੱਚੇ ਪੰਜਾਬ ਦੇ ਵਾਸੀਆਂ ਨੂੰ, ਹਰੇਕ ਖਿੱਤੇ ਦੇ ਲੋਕਾਂ ਨੂੰ ਉਸ ਮਾਰਚ 'ਚ ਸ਼ਾਮਲ ਹੋਣ ਦੀ ਬੇਨਤੀ ਕੀਤੀ। ਸਰਦਾਰ ਪਾਲ ਸਿੰਘ ਨੇ ਇੱਕ ਦੱਸਿਆ ਕਿ ਇੱਕ ਤਰੀਕ ਤੋਂ ਬਾਅਦ ਅਸੀਂ ਪੰਜਾਬ ਦੇ ਵਿੱਚ ਬਹੁਤ ਵੱਡੀ ਇੱਕ ਮੀਟਿੰਗ ਕਰਕੇ, ਜਿਹਦੇ ਵਿੱਚ ਕਿਸਾਨ ਜਥੇਬੰਦੀਆਂ, ਸਿੱਖ ਸੰਪਰਦਾਵਾਂ, ਦਲਿਤ ਜਥੇਬੰਦੀਆਂ, ਵਪਾਰੀ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਸਾਰੇ ਪੰਜਾਬੀਆਂ ਦਾ ਇੱਕ ਬਹੁਤ ਵੱਡੀ ਮੀਟਿੰਗ ਕਰਕੇ ਇੱਕ ਫੈਸਲਾ ਕੁੰਨ ਲੜਾਈ ਲੜਨ ਜਾ ਰਹੇ ਹਾਂ, ਕਿਉਂਕਿ ਅੱਜ ਕਿਸਾਨ ਤੇ ਹੋਰ ਵੱਖ-ਵੱਖ ਜਥੇਬੰਦੀਆਂ ਪੰਜਾਬ ਦੇ ਇਨਸਾਫ ਲਈ ਲਗਾਤਾਰ ਲੜ ਰਹੀਆਂ। ਉਹਨਾਂ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰਕੇ ਜਿਸ ਤਰ੍ਹਾਂ ਸਰਕਾਰਾਂ ਦੇ ਅੱਗੇ, ਸਰਕਾਰਾਂ ਵੀ ਲੋਕਾਂ ਦੇ ਅੱਗੇ ਝੁਕ ਜਾਂਦੀਆਂ, ਝੁਕਣਾ ਵੀ ਪੈਂਦਾ, ਨਾ ਝੁਕਣ ਤੇ ਉਹਨਾਂ ਨੂੰ ਨਤੀਜੇ ਮਾੜੇ ਵੀ ਵੇਖਣੇ ਪੈਂਦੇ ਆ। ਇਹ ਸਰਕਾਰ, ਪੰਜਾਬ ਦੀ ਸਰਕਾਰ ਤੇ ਦਿੱਲੀ ਦੀ ਸਰਕਾਰ ਦਾ ਪੰਜਾਬ ਦੇ ਬਾਰੇ 'ਚ ਇੱਕ ਹਮੇਸ਼ਾ ਵਿਚਾਰ ਬਣਿਆ ਰਿਹਾ ਕਿ ਸਿੱਖ ਥੱਕ ਜਾਣਗੇ। ਇਸੇ ਤਰ੍ਹਾਂ ਐਮਰਜੈਂਸੀ ਮੋਰਚੇ 'ਚ ਅਠਾਰਾਂ ਮਹੀਨੇ ਗੱਲ ਨਹੀਂ ਸੁਣੀ ਤੇ ਉਹਦੇ ਨਤੀਜੇ ਆ ਜਿਹੜੇ ਅੱਜ ਤੱਕ ਵੀ ਚਾਲੀ ਸਾਲ ਤੋਂ ਬਾਅਦ ਵੀ ਭੁਗਤਣੇ ਪੈ ਰਹੇ ਆ। ਉਹਦੇ 'ਚ ਦਰਬਾਰ ਸਾਹਿਬ ਦਾ ਹਮਲਾ ਹੋਇਆ, ਮੈਂ ਇਤਿਹਾਸ 'ਚ ਨਾ ਜਾਵਾਂ। ਸਿੱਖ ਕਦੇ ਸਤੱਤਰ ਸਾਲਾਂ ਤੋਂ, ਸੈਵਨਟੀ ਸੈਵਨ ਈਅਰਾਂ ਤੋਂ ਆਪਣੇ ਲਈ ਇਨਸਾਫ ਲਈ ਲੜੇ ਹਨ। ਇਹ ਨਾ ਥੱਕਣਗੇ ਨਾ ਝੁਕਣਗੇ। ਸਾਡੀ ਲੜਾਈ ਇਨਸਾਫ ਦੀ ਹੈ। ਅਸੀਂ ਸਮੁੱਚੇ ਪੰਜਾਬ ਦੇ ਵਾਸੀਆਂ ਨੂੰ, ਪੰਜਾਬ ਦੇ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਦੇ ਹੋਏ ਸਾਰੇ ਵਪਾਰੀਆਂ ਨੂੰ, ਹਿੰਦੂਆਂ ਨੂੰ, ਮੁਸਲਮਾਨਾਂ ਨੂੰ, ਕਿਸਾਨਾਂ ਨੂੰ, ਵੱਖ-ਵੱਖ ਕਿੱਤੇ, ਵੱਖ-ਵੱਖ ਧਰਮਾਂ ਦੀ ਸਾਂਝੀ ਮੀਟਿੰਗ ਕਰਕੇ ਆਉਣ ਵਾਲੇ ਸਮੇਂ 'ਚ ਦਿੱਲੀ ਸਰਕਾਰ ਦੀਆਂ ਵੀ, ਜਿਹੜੀ ਕੇਜਰੀਵਾਲ ਸਰਕਾਰ ਸਾਡੇ ਨਾਲ ਇਨਸਾਫ ਕਰ ਰਹੀ ਹੈ ਉਹ ਵੀ, ਤੇ ਮੋਦੀ ਸਰਕਾਰ ਵੀ, ਤੇ ਭਗਵੰਤ ਮਾਨ ਦੀ ਸਰਕਾਰ ਦੀਆਂ ਵੀ ਬਹੁਤ ਸਖਤ ਅਸੀਂ ਲੜਾਈ ਲੜਾਂਗੇ। ਇਹਦੇ ਬਾਰੇ 'ਚ ਕਿਸੇ ਨੂੰ ਭੁਲੇਖਾ ਨਹੀਂ ਰਹਿਣਾ ਚਾਹੀਦਾ। ਨਾ ਅਸੀਂ ਕੋਈ ਇਹ ਧਮਕੀ ਜਾਂ ਕੋਈ ਭੜਕਾਊ ਲਫ਼ਜ਼ ਨਹੀਂ ਕਹਿ ਰਹੇ। ਅਸੀਂ ਬੜੀ ਜ਼ਿੰਮੇਵਾਰੀ ਨਾਲ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਇਸ ਲੜਾਈ ਦੀ ਜਿੱਤ ਤੱਕ ਹਰ ਕਿਸਮ ਦੀ ਸ਼ਾਂਤੀ ਕਾਇਮ ਰੱਖ ਕੇ, ਭਾਈਚਾਰਾ ਕਾਇਮ ਰੱਖ ਕੇ ਬਹੁਤ ਮਜ਼ਬੂਤ ਲੜਾਈ ਲੜਾਂਗੇ ਲੋਕਾਂ ਢੰਗਾਂ ਨਾਲ। ਤੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਪਹਿਲਾਂ ਪੰਦਰਾਂ ਅਗਸਤ ਨੂੰ ਵੀ ਕਹੀ ਸੀ ਕਿ ਸਰਕਾਰਾਂ ਨੂੰ ਬੰਗਲਾਦੇਸ਼ ਦੀਆਂ ਘਟਨਾਵਾਂ ਤੋਂ ਸਬਕ ਸਿੱਖਣਾ ਚਾਹੀਦਾ। ਅੱਜ ਇੱਥੋਂ ਦਾ ਵੀ ਸਮੁੱਚਾ ਲੋਕ, ਸਮੁੱਚਾ ਭਾਈਚਾਰਾ, ਸਮੁੱਚੇ ਦੇਸ਼ ਦੇ ਲੋਕ ਇਹ ਸਾਰੇ ਸਿਸਟਮ ਤੋਂ ਦੁਖੀ ਆ, ਲੁਟੇਰਿਆਂ ਤੋਂ। ਉਹ ਇੱਥੇ ਹਾਲਾਤ ਵੀ ਬੰਗਲਾਦੇਸ਼ ਦੀ, ਬੰਗਲਾਦੇਸ਼ ਦੀਆਂ ਸਰਕਾਰਾਂ ਵਾਲੇ ਬਣ ਸਕਦੇ ਹਨ। ਜੇ ਗਾਜ਼ਾ ਪੱਟੀ ਦਾ ਥੋੜ੍ਹਾ ਜਿਹਾ ਏਰੀਆ ਦੇਸ਼ ਦੀਆਂ ਪੰਜ ਵੱਡੀਆਂ ਸ਼ਕਤੀਆਂ ਨਾਲ ਲੜੇ, ਜਿਨ੍ਹਾਂ ਦੇ ਵਿੱਚ ਇੰਡੀਆ, ਇੰਡੀਆ, ਅਮਰੀਕਾ, ਫਰਾਂਸ, ਇੰਗਲੈਂਡ, ਸਾਰੇ ਪੰਜ ਵੱਡੀਆਂ ਸ਼ਕਤੀਆਂ ਜਿਹਨੂੰ ਅਸੀਂ ਪੰਜ ਆਈ ਕਹਿੰਦੇ ਹਾਂ। ਪੰਜਾਬ ਦਾ ਇੱਕ ਆਪਣਾ ਵਿਲੱਖਣ ਇਤਿਹਾਸ ਹੈ।
ਅਸੀਂ ਚਾਲੀ ਚਾਲੀ ਸਿੰਘ ਲੱਖਾਂ ਸਿੰਘਾਂ ਨਾਲ ਲੜੇ ਹਾਂ, ਅਸੀਂ ਇਨਸਾਫ ਲਵਾਂਗੇ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਲਈ। ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਨੂੰ ਸਾਡੀ ਕਿਸੇ ਐਜੀਟੇਸ਼ਨ ਦੀ ਲੋੜ ਨਹੀਂ। ਸਾਨੂੰ ਗੁਰੂ ਸਾਹਿਬ ਦੇ ਹੱਥ ਆ ਜਿਹੜਾ ਸਾਡੇ ਸਿਰ ਤੇ ਰੱਖੇ, ਅਸੀਂ ਉਹਨਾਂ ਅੱਗੇ ਅਰਦਾਸ ਕਰਦੇ ਹਾਂ, ਪਰ ਜੋ ਸਾਡੇ ਫਰਜ਼ ਬਣਦੇ ਆ ਉਹਦੇ ਲਈ ਅਸੀਂ ਕੋਈ ਢਿੱਲ ਨਹੀਂ ਵਰਤਾਂਗੇ। ਪੂਰਨ ਤੌਰ ਤੇ ਸਾਰੀ ਤਾਲਮੇਲ ਕਮੇਟੀ ਇਕੱਠੇ ਹੋ ਕੇ ਤੇ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਸੰਪਰਕ ਕਰਕੇ ਇੱਕ ਤਰੀਕ ਤੋਂ ਬਾਅਦ ਅਗਲਾ ਪ੍ਰੋਗਰਾਮ ਦੇਵਾਂਗੇ। ਧੰਨਵਾਦ। ਮੈਂ ਫੇਰ ਬੜੀ ਨਿਮਰਤਾ ਨਾਲ, ਬੜੇ ਸਤਿਕਾਰ ਨਾਲ ਤੁਹਾਨੂੰ ਬੇਨਤੀ ਕਰਦਾ ਕਿ ਆਪਾਂ ਸਾਰਿਆਂ ਦਾ ਇੱਕ ਸਾਂਝਾ ਮਕਸਦ ਆ, ਸਾਰੇ ਪੰਜਾਬ ਦੇ ਰਹਿਣ ਵਾਲੇ ਆ, ਮਨੁੱਖਤਾ ਦੇ ਚੰਗੇ ਇਤਿਹਾਸ ਲਈ, ਪੰਜਾਬ ਦੇ ਚੰਗੇ ਭਵਿੱਖ ਲਈ ਸਾਡਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਲ ਸਿੰਘ ਜੀ ਫਰਾਂਸ ਤੇ ਬਠਿੰਡਾ ਸਾਹਿਬ ਨੇ ਬੜੇ ਵਿਸਥਾਰ ਨਾਲ ਸਾਰੀ ਸੋਝੀ ਦਿੱਤੀ ਹੈ ਆਪਾਂ ਨੂੰ। ਮੇਰੀ ਸਿਰਫ ਬੇਨਤੀ ਹੈ ਪੁਆਧ ਦੇ ਇਲਾਕੇ ਨੂੰ, ਜੋ ਪੁਆਧ ਦਾ ਇਲਾਕਾ ਬਹੁਤ ਲੰਬਾ, ਪਹਾੜ ਦੇ ਨਾਲ ਨਾਲ ਕਿੰਨੇ ਸੈਂਕੜੇ ਪਿੰਡ ਹਨ, ਉਹਨਾਂ ਨੂੰ ਬੇਨਤੀ ਹੈ ਕਿ ਆਪਾਂ ਸਾਰਿਆਂ ਤੋਂ ਵੱਧ ਹਿੱਸਾ ਪਾ ਸਕਦੇ ਹਾਂ ਇਸ ਤੇ ਜਿਹੜਾ ਮੋਰਚਾ ਲੱਗਿਆ ਹੋਇਆ ਇਹਦੇ ਵਿੱਚ ਹੀ ਪੁਆਧ ਦੇ ਇਲਾਕੇ ਦਾ ਬਹੁਤ ਵੱਡਾ ਯੋਗਦਾਨ ਹੈ। ਜੇ ਪੁਆਧ ਦਾ ਇਲਾਕਾ ਡਟ ਕੇ ਬੈਠਿਆ ਰਿਹਾ ਤਾਂ ਅਸੀਂ ਕੋਈ ਸਾਨੂੰ ਹਿਲਾ ਨਹੀਂ ਸਕਦਾ। ਮੇਰੀ ਇਹੀ ਬੇਨਤੀ ਹੈ ਸਾਰੇ ਵੀਰਾਂ ਨੂੰ, ਖਾਸ ਕਰਕੇ ਪੁਆਧ ਦੇ ਇਲਾਕੇ ਨੂੰ, ਕਿ ਜੋ ਇੱਕ ਤਰੀਕ ਦਾ ਮਾਰਚ ਹੈ ਉਸ ਦੇ ਵਿੱਚ ਟਰੈਕਟਰ ਟਰਾਲੀਆਂ ਲੈ ਕੇ ਮੈਂ ਕਹਿੰਦਾ।